ਇੱਕ ਕਾਂਸਟੇਬਲ ਬੀਬੀ ਜਿਹੜੀ ਉਹ ਵੀ ਬੜੀ ਚਰਚਾ 'ਚ ਰਹੀ, ਅਮ ਅਮਨਦੀਪ ਕੌਰ, ਥਾਰ ਵਾਲੀ ਬੀਬੀ ਜਿਹਨੂੰ ਆਪਾਂ ਅਕਸਰ ਕਹਿੰਦੇ ਆ, ਉਹਦੀ ਜਾਂਚ ਵੀ ਕਹਿੰਦੇ ਭਾਈ ਵਿਜੀਲੈਂਸ ਹੁਣ ਕਰੂਗੀ ਤੇ ਉਹਦੇ ਵੀ ਪੱਤਰੇ ਕੋਈ ਹੋਰ ਖੁੱਲ੍ਹ ਸਕਦੇ ਨੇ ਹੁਣ, ਕਿਉਂਕਿ ਸੋਨੂੰ ਫੜਿਆ ਗਿਆ ਤੇ ਉਦੋਂ ਸੀ ਉਮੀਦ ਕਿ ਸੋਨੂੰ ਫੜਿਆ ਗਿਆ ਤੇ ਹੋਰ ਗੱਲਾਂ ਸਾਹਮਣੇ ਆਉਣਗੀਆਂ, ਪਰ ਜੇ ਵਿਜੀਲੈਂਸ ਕੋਲ ਗਈ ਹੈ ਤਾਂ ਫਿਰ ਸੱਚਮੁੱਚ ਚੀਜ਼ਾਂ ਹੋਰ ਆ ਸਕਦੀਆਂ ਨੇ ਸਾਹਮਣੇ।
ਨਹੀਂ, ਦੇਖੋ, ਵਿਜੀਲੈਂਸ ਹੁਣ ਜਿਵੇਂ ਆਪਾਂ ਫ੍ਰੀਲਾਂਸ ਕੰਮ ਕਰਦੇ ਹਾਂ
ਹੂੰ
ਜਾਂ ਹੁਣ ਮੇਰਾ ਭਰਾ ਕੋਈ ਬਿਜ਼ਨਸ ਕਰਦਾ ਹੈ, ਠੀਕ ਹੈ ਜੀ, ਸਾਡਾ ਕੋਈ ਮਤਲਬ ਕਿ ਆਮਦਨ ਦਾ ਜ਼ਰੀਆ ਕੋਈ ਸਰਕਾਰੀ ਖਜ਼ਾਨੇ ਚੋਂ ਨਹੀਂ ਹੈ, ਤਾਂ ਵਿਜੀਲੈਂਸ ਮਤਲਬ ਕਿ ਉਸ ਮਾਮਲੇ ਦੇ ਵਿੱਚ ਪ੍ਰਭਾਵੀ ਨਹੀਂ ਹੁੰਦੀ।
ਹੂੰ ਜੀ।
ਵਿਜੀਲੈਂਸ ਪ੍ਰਭਾਵੀ ਉੱਥੇ ਹੋਏਗੀ ਜਿੱਥੇ ਮੰਨ ਲਓ ਕੋਈ ਤਨਖਾਹ ਸਰਕਾਰੀ ਲੈਂਦਾ ਜਾਂ ਲਾਭ ਸਰਕਾਰੀ ਲੈਂਦਾ, ਤਾਂ ਇਹ ਫਰਕ ਹੁੰਦਾ ਹੈ।
ਹੂੰ ਜੀ। ਹੂੰ
ਤਾਂ ਇਹਦਾ ਮਤਲਬ ਕਿ ਵਿਜੀਲੈਂਸ ਨੂੰ ਲੱਗਾ ਹੋਏਗਾ ਕਿ ਜਿਹੜੀ ਸਾਡੀ ਸਰਕਾਰੀ ਮੁਲਾਜ਼ਮ ਹੈ, ਹੁਣ ਤੇ ਡਿਸਮਿਸ ਹੋ ਗਈ, ਕਿ ਇਹਨੇ ਸਰਕਾਰੀ ਖਜ਼ਾਨੇ ਚੋਂ ਜੋ ਲਿਆ ਹੈ ਤੇ ਉਹਦੇ ਤੋਂ ਇਲਾਵਾ ਜੋ ਇਹਨੇ ਬਣਾਇਆ ਹੈ, ਜਿਵੇਂ ਆਪਾਂ ਦੇਖ ਰਹੇ ਹਾਂ ਇੱਕ ਪੌਸ਼ ਏਰੀਏ ਦੇ ਵਿੱਚ ਉਹਦੀ ਕੋਠੀ ਹੈ ਬਹੁਤ ਵੱਡੀ, ਇੱਕ ਕੋਈ ਹੋਰ ਪ੍ਰਾਪਰਟੀ ਹੈ ਬਹੁਤ ਤਗੜੇ ਏਰੀਏ ਦੇ ਵਿੱਚ ਪਲਾਟ ਦੇ ਰੂਪ ਦੇ ਵਿੱਚ, ਕੁਝ ਵਹੀਕਲਸ ਨੇ, ਕੁਝ ਉਹਦਾ ਗਹਿਣਾ ਗੱਟਾ ਜਿਹੜਾ ਹੈ ਉਹ ਬਈ ਕੈਲਕੂਲੇਟ ਕੀਤਾ।
ਹੂੰ ਹੂੰ ਜੀ। ਹੂੰ
ਮੈਂ ਤੇ ਤੁਹਾਨੂੰ ਦੱਸਾਂ ਕਿ ਬ੍ਰਾਂਡ ਬਰੂੰਡ ਇੰਨੇ ਨਹੀਂ ਮੈਨੂੰ ਪਤਾ, ਪਰ ਜਦੋਂ ਕਿਸੇ ਤੀਜੇ ਬੰਦੇ ਤੋਂ ਪੁੱਛੀਦਾ, ਕਿਸੇ ਭਰਾ ਤੋਂ, ਜਦੋਂ ਮਤਲਬ ਕਿ ਉਹਦੇ ਮੁੱਲ ਪਾਏ ਜਾਂਦੇ ਨੇ ਸਾਹਿਬ, ਅੱਖਾਂ ਟੱਡੀਆਂ ਰਹਿ ਜਾਂਦੀਆਂ ਕਿ ਅਸੀਂ ਕਿਸ ਯੁੱਗ ਦੇ ਵਸਿੰਦੇ ਆ ਸਾਹਿਬ, ਦੁਨੀਆ ਕਿੱਥੇ ਪਹੁੰਚ ਗਈ ਆ।
ਹੂੰ ਹੂੰ ਜੀ। ਹੂੰ ਜੀ।
ਇੱਕ ਸਪੈਨ ਜਿਹੜੀ ਆ ਉਹ ਬਈ ਅੱਸੀ ਅੱਸੀ ਹਜ਼ਾਰ ਜਾਂ ਲੱਖ ਲੱਖ ਡੇਢ ਡੇਢ ਲੱਖ ਦੀ ਕੋਈ ਐਨਕ ਲਾਉਂਦੀ ਆ ਤੇ ਉਹਦੀ ਜੁੱਤੀ ਇੰਨੇ ਦੀ ਆ, ਉਹਦਾ ਮਫਲਰ ਇੰਨੇ ਦਾ ਤੇ ਬਈ
ਹੂੰ ਤੇਰਾਂ ਚੌਦਾਂ ਲੱਖ ਦੀ ਘੜੀ ਹੈ, ਜੇ ਇਕੱਲੀਆਂ ਇਕੱਲੀਆਂ ਚੀਜ਼ਾਂ ਗਿਣਨ ਲੱਗੀਏ ਤੇ ਫਿਰ ਬਾਹਲੀਆਂ ਹੀ ਹੋ ਜਾਂਦੀਆਂ ਨੇ।
ਆ ਬਸ ਮੈਨੂੰ ਤਾਂ ਐ ਸਮਝ ਲਓ ਕਿ ਬਈ ਦੌਰਾ ਜਿਹਾ ਪੈਣ ਲੱਗ ਜਾਂਦਾ ਵੀ ਇੰਨੇ ਇੰਨੇ ਦੀ ਚੀਜ਼ ਵੀ ਹੁੰਦੀ ਆ, ਵੀ ਚੌਦਾਂ ਚੌਦਾਂ ਲੱਖ ਦੀ ਘੜੀ ਸਰ, ਕੀ ਉਹ ਟਾਈਮ ਦੱਸਣ ਦੀ ਜਗ੍ਹਾ ਤੇ ਕੋਈ ਹੋਰ ਹਾਰਟ ਬੀਟ ਦੱਸਦੀ ਆ, ਪਤਾ ਨਹੀਂ ਹੈ ਜੀ।
ਹੂੰ ਜੀ। ਹੂੰ ਹੂੰ
ਤਾਂ ਖੈਰ ਗੱਲ ਇਹ ਹੈ ਕਿ ਭਾਈ ਹੁਣ ਮੈਨੂੰ ਤੇ ਸਮਝ ਨਹੀਂ ਹੈ ਇਹਨਾਂ ਚੀਜ਼ਾਂ ਦੀ ਕਿ ਉਹ ਕਿਵੇਂ ਬਣੇ ਆ ਕਿਵੇਂ ਨਹੀਂ ਬਣੇ, ਤੇ ਇਹੀ ਸਮਝ ਵਿਜੀਲੈਂਸ ਨੇ ਹੁਣ ਪਾਉਣੀ ਆ ਕਿ ਕਿਵੇਂ ਬਣੇ ਆ।
ਜੀ। ਹੂੰ
ਤਾਂ ਕੁੱਲ ਮਿਲਾ ਕੇ ਆਪਾਂ ਲਘੁੱਤਮ ਤੇ ਇਹੋ ਕੱਢ ਸਕਦੇ ਹਾਂ ਇਹਦੀ ਕਿ ਹੁਣ ਵਿਜੀਲੈਂਸ ਦੀ ਜਾਂਚ ਠੀਕ ਉਸ ਵੇਲੇ ਸ਼ੁਰੂ ਹੁੰਦੀ ਹੈ ਜਦੋਂ ਸੋਨੂੰ ਨੱਪਿਆ ਜਾਂਦਾ ਹੈ, ਸੋਨੂੰ ਰਿਮਾਂਡ ਤੇ ਚੱਲ ਰਿਹਾ, ਤੇਰਾ ਕਾਰਡਾਂ ਤੇ ਯਾਰ ਚੱਲਦਾ ਹੈ ਨਾ, ਕਿਤੇ ਛੱਡ ਜੀ ਨਾ ਕਹਿ ਕੇ ਹੋਰ ਰਿਮਾਂਡ ਤੇ ਚੱਲਦਾ ਹਾਲ ਦੀ ਘੜੀ।
ਹੂੰ ਜੀ, ਹੋਰ ਰਿਮਾਂਡ ਤੇ ਚੱਲ। ਜੀ।
ਤਾਂ ਉਹ ਬਈ ਹੁਣ ਜਿਹੜਾ ਮਾਮਲਾ ਹੈ ਨਾ ਉਹ ਇਹੋ ਆ ਕਿ ਵਿਜੀਲੈਂਸ ਜਾਂਚ ਕਰੇਗੀ ਪ੍ਰਾਪਰਟੀ ਕਿ ਤੁਹਾਡੇ ਅਸਾਸੇ ਕੀ ਆ।
ਹੂੰ
ਸਿੰਪਲੀ ਹੁੰਦਾ ਕਿ ਤੁਹਾਡੇ ਕੋਲ ਵਸੀਲੇ ਕੀ ਆ, ਤਨਖਾਹ ਤੁਹਾਡੀ ਮਹੀਨੇ ਦੀ ਵੀਹ ਹਜ਼ਾਰ, ਸਾਲ ਦੀ ਕਿੰਨੀ ਬਣੀ ਉਹਨਾਂ ਨੇ ਉਹ ਲਾ ਦੇਣਾ, ਤੇ ਫਿਰ ਇਸ ਤੋਂ ਇਲਾਵਾ ਕਿ ਪੰਜ ਸਾਲ ਜਾਂ ਸੱਤ ਸਾਲ ਜਿਹੜੀ ਸਰਵਿਸ ਤੁਸੀਂ ਕੀਤੀ ਆ ਉਹਦਾ ਉਹਨਾਂ ਨੇ ਜੋੜ ਕਰ ਦੇਣਾ ਕਿ ਟੋਟਲ ਤੁਹਾਡੇ ਵੱਲ ਮਹਿਕਮੇ ਦਾ ਇੰਨਾ ਪੈਸਾ ਆਇਆ।
ਜੀ। ਹੂੰ ਜੀ।
ਫਿਰ ਉਹਨਾਂ ਨੇ ਤੁਹਾਡੀ ਪ੍ਰਾਪਰਟੀ ਜਿਹੜੀ ਉਹ ਕੈਲਕੂਲੇਟ ਕਰ ਲੈਣੀ ਆ ਸਰ ਤੁਹਾਨੂੰ ਯਾਦ ਹੈ ਜਦੋਂ ਬਾਦਲਾਂ ਦਾ ਮਾਮਲਾ ਪਿਆ ਤੁਹਾਡੇ ਗੁਆਂਢ 'ਚ, ਬਾਦਲਾਂ ਦੇ ਘਰ 'ਚ ਆ ਕੇ ਵੀ ਦੱਸਦੇ ਉਹਨਾਂ ਨੇ ਇੱਟਾਂ ਤੱਕ ਗਿਣੀਆਂ ਸਨ ਜਦੋਂ ਕੈਪਟਨ ਨੇ ਪਿੱਛੇ ਪਾਏ ਆ, ਯਾਦ ਹੈ ਤੁਹਾਨੂੰ?
ਹੂੰ। ਜੀ।
ਕਹਿੰਦੇ ਇੱਟਾਂ ਤੱਕ ਗਿਣ ਲਈਆਂ ਸੀਗੀਆਂ। ਤਾਂ ਗੱਲ ਇਹ ਹੈ ਕਿ ਜਦੋਂ ਫਿਰ ਇਸ ਤਰ੍ਹਾਂ ਦੇ ਮਾਮਲੇ ਜਿਹੜੇ ਆ ਉਹ ਬਣਦੇ ਆ, ਤਾਂ ਵਿਜੀਲੈਂਸ ਫਿਰ ਇੱਕ ਇੱਕ ਚੀਜ਼ ਦਾ ਨਾ ਮੁੱਲ ਪਾ ਲੈਂਦੀ ਆ।
ਜੀ।
ਤਾਂ ਉਹ ਮਤਲਬ ਹੁਣ ਸਿੰਪਲ ਸਮਝ ਗਏ ਨਾ ਤੁਸੀਂ ਕਿ ਕਿੰਨਾ ਪੈਸਾ ਤੁਹਾਡੇ ਵੱਲ ਆਇਆ, ਕਿੰਨੀ ਤੁਸੀਂ ਪ੍ਰਾਪਰਟੀ ਬਣਾਈ ਹੈ, ਹੋਰ ਅਸਾਸੇ ਕੀ ਹੈ ਤੁਹਾਡੇ, ਹੋਰ ਆਮਦਨ ਕੀ ਹੈ।
ਜੀ। ਬਿਲਕੁਲ ਬਿਲਕੁਲ। ਹੂੰ। ਜੀ। ਹਾਂ, ਟੋਟਲ ਇਨਕਮ ਤੁਹਾਡੀ ਕਿੰਨੀ ਆ ਰਹੀ ਹੈ ਜੀ?
ਜੇ ਤੁਸੀਂ ਆਪਣੀ ਆਮਦਨ ਨਹੀਂ ਦਰਸਾ ਪਾਏ ਸਹੀ ਢੰਗ ਨਾਲ, ਤਾਂ ਉਹਨਾਂ ਨੇ ਵਿੱਚ ਖੱਪਾ ਲਿਖ ਦੇਣਾ, ਤਾਂ ਬਸ ਫਸ ਗਏ, ਫਸ ਗਈ ਜਾਨ ਸ਼ਿਕੰਜੇ ਅੰਦਰ ਜਿਉਂ ਵੇਲਣ ਵਿੱਚ ਗੰਨਾ।
ਹੂੰ।
ਥਾਰ ਕਿੱਥੋਂ ਆਈ ਹੈ ਜੀ, ਫਲਾਣੀ ਕਿੱਥੋਂ ਆਈ ਹੈ ਜੀ, ਸਕੂਟੀ ਕਿੱਥੋਂ ਆਈ, ਇਹ ਸੌ ਸਿਆਪੇ ਹੁੰਦੇ ਨੇ।
ਹੂੰ। ਸੌ ਚ ਬਿਲਕੁਲ ਜੀ, ਬਿਲਕੁਲ।
ਸੋ ਇਸ ਕਰਕੇ ਕਹਿੰਦੇ ਹੁੰਦੇ ਨਾ ਆਪਾਂ ਕਿ ਜਿਹੜਾ ਸਰਕਾਰੀ ਮੁਲਾਜ਼ਮ ਹੁੰਦਾ ਹੈ ਜੀ, ਇਹਦੀ ਜੜ ਤੇ ਧਰਤੀ ਤੋਂ ਢਾਈ ਫੁੱਟ ਤਾਂ ਹੁੰਦੀ ਹੈ, ਇਸੇ ਕਰਕੇ ਕਿਹਾ ਜਾਂਦਾ ਕਿ ਇਹ ਫਸ ਜਾਂਦਾ ਜੀ।
ਜੀ। ਹੁਣ ਪੱਟੀ ਕੇ ਪੱਟੀ, ਬਿਲਕੁਲ ਥੋੜਾ ਜਿਹਾ।
ਸੋ ਗੱਲ ਇਹ ਆ ਕਿ ਹੁਣ ਦੇਖਦੇ ਆ ਅੱਗੇ ਕੀ ਬਣਦਾ, ਪਰ ਜੇ ਐਨ ਸੀ ਬੀ ਆ ਗਈ, ਮੈਨੂੰ ਲੱਗਦਾ ਕਿ ਪੁਲਿਸ ਹੁਣ ਇਹ ਫਾਈਲਾਂ ਪੂਰੀਆਂ ਕਰ ਰਹੀ ਆ, ਕੰਪਲੀਟ ਕਰ ਰਹੀ ਆ ਕਿ ਸਾਰੀਆਂ ਚੀਤਾਂ ਬੰਦ ਕਰ ਦਿਓ।
ਜੀ। ਹੂੰ। ਜੀ।
ਪਤਾ ਨਹੀਂ ਫਾਈਲ ਉਹ ਸ਼ਾਹ ਜੀ ਦੀ ਟੀਮ ਨੇ ਕਦੋਂ ਮੰਗਾ ਲੈਣੀ ਹੈ ਕਿ ਲਿਆ ਪੁੱਤ ਸਾਨੂੰ ਥੋੜਾ ਜਿਹਾ ਦਿਓ ਖਾ ਮੌਕਾ, ਅਸੀਂ ਵੀ ਜਰਾ ਥੋੜੀ ਸੇਵਾ ਕਰ ਲਈਏ ਜੀ।
ਲੋੜੀ ਦੀ ਹੈ, ਲੋੜੀ ਦੀ ਹੈ।
ਹਾਂਜੀ
ਜੀ ਜੀ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਇੱਕ ਮਿੰਟ ਜੀ, ਕਮੈਂਟ ਵਿਪਨ ਜੀ ਦਾ ਕਈ ਵਾਰੀ ਆ ਗਿਆ, ਮੈਂ ਪੜ੍ਹ ਦਿੰਦਾ। ਕਹਿੰਦੇ ਕਿ ਖੇਤੀਬਾੜੀ ਵਿਕਾਸ ਅਫਸਰ ਦੀ ਭਰਤੀ ਦੋ ਹਜ਼ਾਰ ਬਾਈ ਤੋਂ ਲਟਕ ਰਹੀ ਹੈ ਜੀ, ਰਿਜ਼ਲਟ ਆਉਣ ਤੋਂ ਬਾਅਦ ਵੀ ਜੁਆਇਨਿੰਗ ਨਹੀਂ ਮਿਲ ਰਹੀ, ਕਹਿੰਦੇ ਚਾਰ ਮਹੀਨੇ ਹੋ ਗਏ, ਕਿਰਪਾ ਕਰਕੇ ਸਰਕਾਰ ਦਾ ਧਿਆਨ ਦਿਵਾਓ ਜੀ। ਲਓ ਜੀ, ਅਸੀਂ ਤੇ
ਜੀ ਜੀ ਜ਼ਰੂਰ ਇਹ ਹੋਣਾ ਚਾਹੀਦਾ। ਤੇ ਗੁਰਲਾਲ ਕੰਗ ਕਹਿੰਦੇ ਕਿ ਮੈਂ ਉਦੋਂ ਬਾਲਾਸਰ ਸੀਗਾ, ਪਤੰਦਰ ਫੀਤੇ ਨਾਲ ਘਰ ਦੀ ਮਿਣਤੀ ਕਰੀ ਜਾਂਦੇ ਸੀ। ਉਹ ਤੁਹਾਨੂੰ ਮੈਂ ਦੱਸਿਆ ਨਾ ਵੀ ਕਿੰਨੀ ਟਾਈਲ ਲੱਗੀ ਹੈ ਕਿੰਨਾ।
ਜੀ।
ਇਹ ਹੁੰਦਾ ਜੀ, ਇਹ ਹੁੰਦਾ ਜਦੋਂ ਬੰਦਾ ਫਸ ਜਾਂਦਾ ਹੈ ਨਾ, ਇਹ ਵਿਜੀਲੈਂਸ ਵਾਲੇ ਫਿਰ ਤਾਂ ਨਿੱਕੀ ਨਿੱਕੀ ਚੀਜ਼ ਦਾ ਮੁੱਲ ਪਾ ਲੈਂਦੇ ਨੇ ਕਿ ਆਹ ਚੀਜ਼ ਕਿੱਥੋਂ ਆਈ, ਆਹ ਚੀਜ਼ ਕਿੱਦਾਂ ਆਈ ਹੈ।
ਹੂੰ। ਜੀ। ਇਹਨਾਂ ਨੇ ਇੱਕ ਗੱਲ ਹੋਰ ਕਹੀ ਹੈ ਕਿ ਭਾਈ ਪਿੰਡਾਂ ਦੇ ਵਿੱਚੋਂ ਨਸ਼ਾ ਤੁਸੀਂ ਹਟਾ ਦਿਓ, ਜਿਹੜਾ ਪਿੰਡ ਨਸ਼ਾ ਮੁਕਤ ਹੋ ਗਿਆ ਉਹਨੂੰ ਪੈਸੇ ਵੀ ਅਸੀਂ ਦੇਵਾਂਗੇ, ਤੇ ਨਾਲ ਸਰਪੰਚਾਂ ਨੂੰ ਵੀ ਕੁਝ ਪੈਸੇ ਦੇਣ ਨੂੰ ਕਹਿ ਰਹੇ ਨੇ, ਤਨਖਾਹ ਕਹਿੰਦੇ ਵਧਾ ਦੇਣ ਸਰਪੰਚਾਂ ਦੀ ਵੀ।
ਪਹਿਲਾਂ ਇਹ ਤੈਅ ਕਰੋ ਕਿ ਬਈ ਜਿਹੜੀਆਂ ਇਹਨਾਂ ਨੇ ਆਖਿਆ ਸੀਗਾ ਕਿ ਪੰਚਾਇਤਾਂ ਸਰਬਸੰਮਤੀ ਨਾਲ ਬਣਨਗੀਆਂ, ਉਹ ਪੈਸੇ ਆ ਗਏ ਆ ਕਿ ਨਹੀਂ?
ਹੂੰ।
ਮੈਨੂੰ ਨਹੀਂ ਪਤਾ, ਇਹ ਤੁਸੀਂ ਦੱਸੋ, ਤੁਸੀਂ ਤੈਅ ਕਰੋ ਆ ਗਏ ਆ ਕਿ ਨਹੀਂ ਆ ਗਏ।
ਜੀ ਜੀ। ਹੂੰ। ਜਿੱਥੇ ਸਰਬਸੰਮਤੀ ਨਾਲ ਪੰਚਾਇਤਾਂ ਬਣ ਗਈਆਂ ਸੀ ਜੀ, ਕਿਹਾ ਸੀ ਬਿਲਕੁਲ, ਬਣੀਆਂ ਵੀ ਸੀ।
ਕਿਹਾ ਸੀਗਾ ਕਿ ਨਹੀਂ ਸਰ? ਤੇ ਸਰਬਸੰਮਤੀਆਂ ਕਈ ਥਾਈਂ ਸਰਬਸੰਮਤੀਆਂ ਜਿਹੜੀਆਂ ਸੀਗੀਆਂ ਉਹ ਇਦਾਂ ਦੀਆਂ ਸਰਬਸੰਮਤੀਆਂ ਹੋਈਆਂ ਕਿ ਲੋਕਾਂ ਨੂੰ ਪਤਾ ਹੈ ਤੇ ਬਹੁਤ ਤਗੜੇ ਵਕਤ ਤੱਕ ਯਾਦ ਰਹਿਣਗੀਆਂ ਕਿ ਸਾਡੇ ਪਿੰਡ ਇਸ ਤਰ੍ਹਾਂ ਦੀਆਂ ਹੋਈਆਂ ਸਨ।
ਹੂੰ। ਜੀ।
ਇੱਕ ਤੇ ਇਹਨਾਂ ਦੇ ਵਿਧਾਇਕ ਦੇ ਘਰੇ ਹੀ ਹੋ ਗਈ ਸੀ, ਯਾਦ ਹੈ?
ਘਰੇ ਹੀ ਹੋ ਗਈ ਸੀ, ਹਾਰ ਹੂਰ ਪੈ ਗਏ ਸੀ ਜੀ।
ਹਾਈ ਕੋਰਟ ਤੱਕ ਗਿਆ, ਮਤਲਬ ਕਿ ਇਹੋ ਜਿਹੀਆਂ ਸਰਬਸੰਮਤੀਆਂ ਵੀ ਹੋਈਆਂ ਕਿ ਕੀ ਉਹ ਪੈਸੇ ਪਹੁੰਚ ਗਏ ਨੇ?
ਹੂੰ। ਹੂੰ। ਜੀ।
ਦੂਜਾ, ਸ਼ਾਇਦ ਜੇ ਮੈਂ ਨਹੀਂ ਭੁੱਲਦਾ ਤੇ ਲਾਸਟ ਵਾਰੀ ਜਿਹੜਾ ਇਹਨਾਂ ਦਾ ਵੇਤਨਮਾਨ ਜੋ ਵੀ ਹੁੰਦਾ ਹੈ ਸਰਪੰਚਾਂ ਦਾ, ਸ਼ਾਇਦ ਪੰਦਰਾਂ ਕੁ ਸੌ ਰੁਪਈਆ ਸੀਗਾ, ਐਗਜ਼ੈਕਟ ਫਿਗਰ ਤੁਸੀਂ ਕਨਫਰਮ ਕਰ ਲੈਣਾ, ਚਲੋ ਬਾਰਾਂ ਸੌ, ਹਾਂਜੀ ਠੀਕ ਹੈ, ਸੌਰੀ।
ਜੀ। ਹੂੰ। ਸ਼ਾਇਦ ਬਾਰਾਂ ਸੌ ਸੀਗਾ ਜੀ। ਜੀ। ਹੂੰ।
ਉਹ ਲਾਸਟ ਵਾਰੀ ਕੱਲ੍ਹ ਹੀ ਰਾਤ 'ਚ ਮਿਲਿਆ ਸੀਗਾ।
ਹੂੰ।
ਹੁਣ ਇਹ ਕਹਿੰਦੇ ਕਿ ਦੋ ਹਜ਼ਾਰ, ਤੁਸੀਂ ਦੋ ਹਜ਼ਾਰ ਉਹ ਪਿਛਲਿਆਂ ਨੂੰ ਵੀ ਦਿਓਗੇ ਜਾਂ ਪਿਛਲਿਆਂ ਦਾ ਬਕਾਇਆ ਵੀ ਦਿਓਗੇ ਜਾਂ ਜਿਹੜੇ ਹੁਣ ਚੁਣੇ ਗਏ ਇਹਨਾਂ ਨੂੰ ਦਿਓਗੇ, ਤੇ ਕਦੋਂ ਤੋਂ ਸ਼ੁਰੂ ਹੋ ਰਿਹਾ ਜੀ ਇਹ?
ਹੂੰ ਹੂੰ। ਜੀ। ਹੂੰ।
ਕਿਉਂਕਿ ਉਹ ਤੇ ਤੁਹਾਨੂੰ ਜਿੰਨੇ ਵੀ ਤੇਰਾਂ ਹਜ਼ਾਰ ਦੇ ਕਰੀਬ ਜਿੰਨੇ ਸਰਪੰਚ ਨੇ ਉਹ ਸਾਰਿਆਂ ਨੂੰ ਦੇਣਾ ਪਊਗਾ ਤੇ ਹਰੇਕ ਮਹੀਨੇ ਦੇਣਾ ਪਊਗਾ, ਠੀਕ ਹੈ ਨਾ ਜੀ?
ਜੀ। ਹੂੰ। ਜੀ ਜੀ।
ਤਾਂ ਭਾਈ ਇਹ ਕਦੋਂ ਤੋਂ ਸ਼ੁਰੂ ਹੋ ਰਿਹਾ?
ਬਿਲਕੁਲ ਬਿਲਕੁਲ, ਇਹ ਵੀ ਦੱਸ ਦਿਆ ਕਰੋ ਨਾਲ ਹੀ।
ਤੁਸੀਂ ਐਲਾਨ ਤੇ ਸਰ ਐਲਾਨ ਤੇ ਤੁਸੀਂ ਸਰਬਸੰਮਤੀ ਨਾਲ ਚੁਣੀਆਂ ਪੰਚਾਇਤਾਂ ਦਾ ਕੀਤਾ ਸੀਗਾ ਕਿ ਇੰਨੀ ਇੰਨੀ ਰਕਮ ਦੇਵਾਂਗੇ, ਕਿ ਉਹ ਸਾਰੇ ਪੰਜਾਬ 'ਚ ਜਿਹੜੀਆਂ ਸਰਬਸੰਮਤੀਆਂ ਹੋਈਆਂ ਨੇ, ਮੇਰੇ ਖਿਆਲ ਦੇ ਨਾਲ ਲਗਭਗ ਸ਼ਾਇਦ ਤਿੰਨ ਚਾਰ ਹਜ਼ਾਰ ਪੰਚਾਇਤਾਂ ਇੱਦਾਂ ਦੀਆਂ ਹੋਣਗੀਆਂ ਜਿਨ੍ਹਾਂ 'ਚ ਆਪਾਂ ਕਹਿ ਲਈਏ ਜਾਂ ਤਾਂ ਸਰਬਸੰਮਤੀ ਹੋ ਗਈ ਹੋਊਗੀ ਜਾਂ ਇੱਕ ਹਿੱਸਾ ਮੰਨ ਕੇ ਚੱਲੋ
ਜੀ। ਹੂੰ। ਜੀ। ਤੁਹਾਡੀ ਗੱਲ ਦੇ ਵਿੱਚ ਹੀ ਮੈਂ ਦੱਸ ਦੇਣਾ ਜੀ, ਦੀਪ ਕਲੇਰ ਜੀ ਦੱਸ ਰਹੇ ਕਿ ਉਹ ਪੈਸਾ ਨਹੀਂ ਆਇਆ, ਕਹਿੰਦੇ ਮੇਰਾ ਛੋਟਾ ਭਰਾ ਹੀ ਸਰਬਸੰਮਤੀ ਨਾਲ ਸਰਪੰਚ ਬਣਿਆ ਸੀ।
ਨਹੀਂ ਆਇਆ ਨਾ, ਆਹ ਦੇਖ ਲਓ।
ਜੀ।
ਹੁਣ ਇਦਾਂ ਹੀ ਤੁਸੀਂ ਨਾ ਆਪਦਾ ਝੋਲਾ ਸਵਾ ਕੇ ਰੱਖੋ ਸਰਪੰਚੋ, ਜਿਹਦੇ 'ਚ ਦੋ ਦੋ ਹਜ਼ਾਰ ਰੁਪਈਆ ਪਾਈ ਚੱਲਣਾ ਤੁਸੀਂ, ਠੀਕ ਹੈ ਜੀ, ਦੋ ਦੋ ਹਜ਼ਾਰ ਰੁਪਈਆ।
<laughs> ਜੀ। ਹੂੰ।
ਆਪਾਂ ਫੇਰ ਕਿਸੇ ਮੋੜ ਤੇ ਟੱਕਰਾਂਗੇ ਨਾ ਸਾਲ ਬਾਅਦ, ਛੇ ਮਹੀਨਿਆਂ ਬਾਅਦ, ਤਾਂ ਤਦ ਵੀ ਤੁਸੀਂ ਇਹ ਹਿਸਾਬ ਕਰ ਲੈਣਾ ਜੀ।
ਜੀ, ਆ ਫਿਰ। ਜੀ। ਹੂੰ।
ਅਸੀਂ ਬਹੁਤ ਇਦਾਂ ਦੇ ਐਲਾਨ ਦੇਖੇ ਆ ਸਰ, ਜਿਸ ਸਰਕਾਰ ਕੋਲੋਂ ਸੈਲਰੀ ਟਾਈਮ ਤੇ ਨਹੀਂ ਜਾ ਰਹੀ, ਸੈਲਰੀ ਪੂਰੀ ਨਹੀਂ ਜਾ ਰਹੀ, ਤਾਂ ਉਹ ਦੋ ਦੋ ਹਜ਼ਾਰ ਸਰਪੰਚਾਂ ਨੂੰ ਕਿੱਥੇ ਦੇਊਗੀ?
ਜੀ। ਹੂੰ।
ਸਰਪੰਚਾਂ ਨੂੰ ਜੇ ਦਿੰਦੇ ਹੋ ਤੇ ਫਿਰ ਪੰਚਾਂ ਨੂੰ ਵੀ ਤੇ ਦਿਓ ਨਾ,
ਹੂੰ।
ਠੀਕ ਹੈ। ਦੋ ਹਜ਼ਾਰ ਤੇ ਬਾਕੀ ਦੋ ਹਜ਼ਾਰ ਰੁਪਈਆ ਅਮਾਉਂਟ ਅੱਜ ਦੇ ਯੁੱਗ ਦੇ ਵਿੱਚ ਸਰਪੰਚ ਵਾਸਤੇ ਕੁਝ ਹੈ ਨਹੀਂ, ਪਰ ਫਿਰ ਵੀ ਨਹੀਂ ਸਰ, ਚਾਹ ਪਾਣੀ ਕਿੱਥੇ ਜੀ?
ਚਾਹ ਪਾਣੀ ਦੇ ਪੈਸੇ ਵੀ ਪੂਰੇ ਨਹੀਂ ਹੁੰਦੇ ਮੈਨੂੰ ਲੱਗਦਾ ਇੰਨੇ ਹੂੰ।
ਕਿਤੇ ਕੈਫੇ 'ਚ ਚਲੇ ਜਾਓ ਤੁਸੀਂ, ਕੋਈ ਦੋ ਸੱਜਣ ਬੇਲੀ ਕਿਤੇ ਬਹਿ ਜਾਓ, ਹਾਂਜੀ ਹਨਾ, ਤਾਂ ਉਹ ਤਾਂ ਇੱਕ ਇੱਕ ਘੰਟੇ ਦਾ ਖਰਚਾ ਹੈ।
ਨਹੀਂ, ਉਹ ਤੇ ਬਹੁਤ ਮਹਿੰਗਾ ਹੋ ਜਾਂਦਾ ਕੰਮ। ਜੀ। ਜੀ।
ਤੇ ਚਾਹ ਪਾਣੀ ਦੋ ਹਜ਼ਾਰ ਦਾ ਸਰ ਸਰਪੰਚ ਦੇ ਘਰੇ ਤੇ ਚਾਹ ਪਾਣੀ ਜੇ ਤੁਸੀਂ ਦੇਖੋਗੇ ਨਾ, ਚਾਹ ਪਾਣੀ ਦਾ ਖਰਚਾ ਪੰਜ ਦਸ ਹਜ਼ਾਰ ਤੋਂ ਘੱਟ ਨਹੀਂ ਹੋਣਾ ਇਕੱਲਾ ਚਾਹ ਮਿੱਠੇ ਦਾ, ਇੰਨੀ ਆਵਾਜਾਈ ਹੁੰਦੀ ਆ।
ਹੂੰ। ਮੈਂ ਉਹੀ ਉਹੀ ਗੱਲ ਜੀ। ਹੂੰ।
ਤਾਂ ਚਲੋ ਇਹ ਦੋ ਹਜ਼ਾਰ ਹੀ ਸਹੀ, ਸਮੇਂ ਸਿਰ ਦੇਖਦੇ ਆ ਪਹੁੰਚਦਾ ਕਿ ਨਹੀਂ।
ਜੀ।
ਸਰਬਸੰਮਤੀ ਵਾਲੇ ਪੈਸੇ ਤੇ ਤਾਂ ਆਪਾਂ ਨੂੰ ਪਤਾ ਲੱਗ ਗਿਆ ਕਿ ਭਾਈ ਉਹ ਕਿੰਨਾ ਕੁ ਖਰਚਾ ਹੋ ਗਿਆ।
ਜੀ ਜੀ ਜੀ।
ਉਹ ਕਹਿੰਦੇ ਕਿ ਕੁਝ ਸਰਪੰਚ ਸਰਬਸੰਮਤੀ ਦੇ ਪੈਸੇ ਦੇ ਨਾਲ ਬਈ ਪਿੰਡ ਦੇ ਬਹੁਤ ਵਿਕਾਸ ਵੀ ਕਰ ਰਹੇ ਨੇ, ਆਪਾਂ ਨੂੰ ਐਸੇ ਕਮੈਂਟ ਆ ਰਹੇ ਨੇ।
ਹੂੰ ਹੂੰ।
ਤੇ ਕੁਝ ਸ਼ਾਇਦ ਹੋ ਸਕਦਾ ਲੇਹ ਲਦਾਖ ਵੱਲ ਘੁੰਮ ਵੀ ਆਏ ਹੋਣ ਕਿ ਆਪਾਂ ਸਰਬਸੰਮਤੀ ਨਾਲ ਸਰਪੰਚ ਬਣੇ ਆ, ਸਰਕਾਰ ਨੇ ਗਿਫਟ ਦਿੱਤਾ ਕਿ ਜਾਓ ਸਰਪੰਚ ਸਾਹਿਬ ਠੰਡੀਆਂ ਹਵਾਵਾਂ ਲੈ ਆਓ।
ਜੀ ਜੀ। ਜੀ ਜੀ। ਹੂੰ ਹੂੰ ਬਿਲਕੁਲ ਬਿਲਕੁਲ ਜੀ, ਸੈਂਤੀ ਸੌ ਦੇ ਕਰੀਬ ਕਹਿੰਦੇ ਵੀ ਸਰਬਸੰਮਤੀ ਨਾਲ ਸ- ਅ, ਪੰਚਾਇਤਾਂ ਬਣੀਆਂ ਸੀ।
ਹਾਂ, ਉਹੀ ਤਿੰਨ ਚਾਰ ਹਜ਼ਾਰ ਦੇ ਕਰੀਬ ਲਾ ਲਓ ਹਨਾ, ਤਾਂ ਉਹ ਸਾਰੀਆਂ ਪੰਚਾਇਤਾਂ ਦੀ ਅਮਾਉਂਟ ਕਿੰਨੀ ਬਣੇਗੀ?
ਜੀ। ਹੂੰ ਹੂੰ।
ਯਾਨੀ ਉਹ ਪੈਸਾ ਵੀ ਤੁਸੀਂ ਰੱਖੀ ਬੈਠੇ ਹੋ, ਉਹ ਰੱਖੀ ਬੈਠੇ ਹੋ, ਅੱਗੋਂ ਹੋਰ ਇੱਕ ਲੋਲੀਪੌਪ, ਲੋਲੀਪੌਪ ਹੀ ਹੁੰਦਾ ਨਾ, ਲੋਲੀਪੌਪ ਫੜਾਤਾ, ਉਹ ਜਿਹੜਾ ਚੂਸਾ ਜਿਹਾ ਹੁੰਦਾ ਕਿ ਲੈ ਚੂਸੀ ਜਾ ਪੁੱਤ।
ਆਹੋ, ਜੀ ਜੀ ਜੀ। ਆਹੋ। ਜੀ, ਵੇਖੀ ਜਾਓ ਤੇ ਖੇਡੀ ਜਾਓ।
ਸਰ ਜੇ ਗੱਲਾਂ ਦਾ ਹੀ ਇਹ ਸਾਰਾ ਕੁਝ ਕਰਨਾ ਹੈ ਤਾਂ ਫਿਰ ਤੁਹਾਨੂੰ ਪਤਾ ਹੀ ਆ, ਮਾਨ ਸਾਹਿਬ ਵੈਸੇ ਮਿੱਠਾ ਘੱਟ ਨਹੀਂ ਰੱਖਦੇ ਜਦੋਂ ਇਹ ਬਣਾਉਂਦੇ ਆ ਨਾ ਗੱਲਾਂ ਦੀ, ਇਹਨਾਂ ਨੇ ਸੀਰਨੀ ਜਦੋਂ ਬਣਾਉਣੀ ਹੋਵੇ ਮਿੱਠਾ ਘੱਟ ਨਹੀਂ ਹੋਊਗਾ, ਟੰਨਾਂ ਦੇ ਹਿਸਾਬ ਨਾਲ ਖੰਡ ਖੰਡ ਹੁੰਦੀ ਹੈ ਇਹਨਾਂ ਦੇ ਕੋਲ।
ਹੂੰ। ਹੂੰ। ਜੀ। ਖੈਰ ਮਿੰਟੂ ਜੀ, ਚਲੋ ਦੋਸਤਾਂ ਨੇ ਵੀ ਕਹਿਣਾ ਕਿ ਮਗਰ ਹੀ ਪੈ ਗਏ ਨੇ, ਪਰ ਹੁਣ ਗੱਲਾਂ ਵੀ ਤੇ ਜ਼ਰੂਰੀ ਨੇ।
ਨਹੀਂ ਨਹੀਂ ਮਗਰ ਕਾਤੋਂ।